ਆਪੇ ਹੀ ਇੱਕ ਰੰਗ ਹੈ, ਆਪੇ ਬਹੁ ਰੰਗੀ, ਜੋ ਤਿਸ ਭਾਵੈ ਨਾਨਕਾ ਸਾਈ ਗੱਲ ਚੰਗੀ। ਭਾਈ ਜਗਤਾਰ ਸਿੰਘ ਜੀ ਆਪਾਂ ਨੂੰ ਸਦੀਵੀ ਵਿਛੋੜੇ ਦੇ ਗਏ। ਅੱਜ ਉਹਨਾਂ ਦੀ ਅੰਤਮ ਅਰਦਾਸ ਦੇ ਵਿੱਚ ਸ਼ਾਮਲ ਹੋਏ ਹਾਂ। ਪਰਿਵਾਰ ਵੱਲੋਂ ਰਿਸ਼ਤੇਦਾਰ, ਸਾਕ ਸੰਬੰਧੀ, ਭੈਣ ਭਾਈ, ਨਗਰ ਨਿਵਾਸੀ, ਢਾਣੀ ਸਟੇਸ਼ਨ, ਦੂਰੋਂ ਨੇੜਿਓਂ MLA ਸਾਹਿਬ ਭਾਈ ਗੁਰਦੀਪ ਸਿੰਘ ਸ਼ਾਹਪੀਣੀ, ਜੋ ਸੁਬਾਹ ਆ ਕੇ ਚਲੇ ਗਏ, ਕੋਈ ਕੰਮ ਸੀ। ਭਾਈ ਹਰਦੀਪ ਸਿੰਘ ਸ਼ਾਹਪੀਣੀ, ਸਾਬਕਾ ਪ੍ਰਧਾਨ ਪੰਚਾਇਤ ਸਮਿਤੀ ਸੰਘਰੀਆ, ਉਹ ਆਪਣੇ ਕੋਲੇ ਪਹੁੰਚੇ ਹੋਏ ਹਨ। ਅਤੇ ਸਾਡੇ ਦੋਨੇ ਹੀ ਸਰਪੰਚ ਭਾਈ ਰਮਨਦੀਪ ਸਿੰਘ ਅਤੇ ਭਾਈ ਗੁਰਪਾਲ ਸਿੰਘ, ਯਾਨੀ ਪਰਿਵਾਰ ਦਾ ਹਰੇਕ ਵਰਗ ਦੇ ਨਾਲ, ਬੇਸ਼ੱਕ ਕੋਈ ਹਿੰਦੂ ਹੈ, ਮੁਸਲਮਾਨ ਹੈ, ਸਿੱਖ ਹੈ, ਹਰੇਕ ਦੇ ਨਾਲ ਪ੍ਰੇਮ ਭਾਵ। ਬਾਬਾ ਬੁੱਘਰ ਸਿੰਘ ਜੀ, ਜਿਨ੍ਹਾਂ ਦਾ ਤੋਰਾ ਫੇਰਾ ਇਸ ਇਲਾਕੇ ਦੇ ਵਿੱਚ ਬਹੁਤ ਚੜ੍ਹਦੀ ਕਲਾ, ਕਿਰਪਾ ਬਖਸ਼ਿਸ਼ਾਂ, ਗੁਰਦੁਆਰਾ ਸਾਹਿਬ ਸੇਵਾ ਦੇ ਵਿੱਚ ਜਾਂ ਕੋਈ ਹੋਰ ਕਾਰੋਬਾਰ ਪੰਚਾਇਤਾਂ ਦੇ ਵਿੱਚ ਮੁਖੀ ਹੋ ਕੇ ਬੈਠਣਾ, ਯਾਨੀ ਪਰਿਵਾਰ ਦਾ ਹਰੇਕ ਪਾਸੇ ਸਿਰ ਉੱਚਾ। ਇਸ ਪਰਿਵਾਰ ਦੇ ਨਾਲ ਆਪਾਂ ਨੇ ਸਾਰਿਆਂ ਨੇ ਸਾਂਝ ਪਾਉਣੀ ਹੈ, ਸਾਂਝ ਪਾਈ ਹੈ। ਅੱਜ ਅੰਤਿਮ ਅਰਦਾਸਾਂ ਦੇ ਵਿੱਚ, ਇਸ ਦੁੱਖ ਦੀ ਘੜੀ ਦੇ ਵਿੱਚ ਆਪਾਂ ਸਾਰੇ ਸ਼ਾਮਲ ਹੋਏ ਹਾਂ। ਗੁਰੂ ਰੂਪ ਸਾਧ ਸੰਗਤ, ਇਸ ਸੰਸਾਰ ਦੇ ਉੱਤੇ ਜੋ ਵੀ ਆਇਆ ਹੈ, ਇੱਕ ਦਿਨ ਜਾਣਾ ਹੈ। ਚੰਗੇ ਕਰਮ ਕਰਦਾ ਹੈ, ਉਸ ਦਾ ਚੰਗਾ ਫਲ ਤੇ ਉਹਨੂੰ ਸਲਾਹਿਆ ਜਾਂਦਾ ਹੈ। ਜੇਕਰ ਕੋਈ ਮਾੜੇ ਕਰਮ ਕਰਦਾ ਹੈ ਤਾਂ ਉਸ ਦੀ ਸੰਸਾਰ ਨਿੰਦਿਆ ਕਰਦਾ ਹੈ ਤੇ ਅੱਗੇ ਫਲ ਉਹੋ ਜਿਹਾ ਮਿਲਦਾ ਹੈ। ਪਰ ਜੋ ਜਗਤਾਰ ਸਿੰਘ ਜੀ ਇੱਕ ਭਗਤ ਕਹਿ ਲਈਏ ਕਿ ਉਸ ਪਰਮਾਤਮਾ ਦੇ ਸੇਵਾਦਾਰ ਕਹਿ ਲਈਏ ਕਿ ਕਿਸੇ ਦੇ ਨਾਲ ਕੋਈ ਕੌੜਾ ਬਚਨ ਬਿਲਾਸ ਨਾ ਕਰਨਾ, ਹਰੇਕ ਦੇ ਨਾਲ ਸਾਂਝ ਰੱਖਣੀ, ਹਰੇਕ ਦੇ ਨਾਲ ਪ੍ਰੇਮ ਭਾਵ ਰੱਖਣਾ। ਉਹ ਇਸ ਸੰਸਾਰ ਦੇ ਉੱਤੋਂ ਗਏ, ਹਰੇਕ ਨੂੰ ਦੁੱਖ ਹੈ। ਉੱਥੇ ਪਰਿਵਾਰ ਨੂੰ ਕਿ ਬੱਚੇ ਜਦੋਂ ਇਹਨਾਂ ਦੇ ਕੋਲੇ ਗਏ ਤਾਂ ਉਦੋਂ ਇਹ ਫੁੱਟ ਫੁੱਟ ਕੇ ਰੋਏ ਕਿ ਸਾਡਾ ਪਿਤਾ ਜੀ ਅੱਜ ਉਹਨਾਂ ਦਾ ਜਿਹੜਾ ਸਮਾਂ ਸੀਗਾ ਉਹ ਸੁੱਖ ਦਾ ਵੇਲਾ ਸੀ। ਸੁੱਖ ਦੁੱਖ ਦੋਨੇ ਕੱਪੜੇ ਐ, ਆਉਂਦਾ ਹੈ ਜਾਂਦਾ ਹੈ, ਪਰ ਜਦੋਂ ਇਹੋ ਜਿਹਾ ਪਹਾੜ, ਇਹੋ ਜਿਹਾ ਸਮਾਂ ਡਿੱਗ ਪਵੇ, ਜਿਸ ਤੱਕ ਇਹਨਾਂ ਦੀ ਮਾਤਾ ਜੀ ਬੱਚਿਆਂ ਦੀ 28 ਸਾਲ ਹੋ ਗਏ ਹਨ, ਉਹ ਚੜ੍ਹਾਈ ਕਰ ਗਏ ਸਨ ਤੇ ਮਾਂ ਤੇ ਬਾਪ ਦਾ ਪਿਆਰ ਜਿਹੜਾ ਇਸ ਜਗਤਾਰ ਸਿੰਘ ਦੇ ਨਾਲ ਹੀ ਸੀ। ਤੇ ਇਹਨਾਂ ਦੀ ਭੈਣ ਜੋ ਉਸ ਨੂੰ ਵੀ ਦੇਰ ਹੋ ਗਈ ਹੈ, ਚੜ੍ਹਾਈ ਕਰ ਗਏ ਸਨ। ਇਹਨਾਂ ਦੇ ਭਾਣਜਾ ਕਾਕਾ ਵੀਰ ਦਵਿੰਦਰ ਸਿੰਘ ਅਤੇ ਭਾਣਜੀ ਬੀਬੀ ਕਮਲਜੀਤ ਕੌਰ ਅਤੇ ਮਟਾਊ ਕਾਕਾ ਗੁਰਮੀਤ ਸਿੰਘ, ਪਰਿਵਾਰ ਦੇ ਨਾਲ ਸਾਂਝ, ਯਾਨੀ ਜਿਹੜਾ ਦੁੱਖ ਹੈ ਉਹ ਸੱਜਰਾ ਹੋ ਜਾਂਦਾ ਹੈ ਜਦੋਂ ਕੋਈ ਨਾ ਕੋਈ ਸੱਟ ਵੱਜਦੀ ਹੈ। ਬਾਬਾ ਜੀ ਚਲੇ ਗਏ, ਮਾਤਾ ਜੀ ਚਲੇ ਗਏ, ਜਾਣਾ ਸੀ ਪੱਕਾ ਸੀ, ਪਰ ਜਿਹੜੇ ਇਹ ਦੁੱਖ ਹੁੰਦੇ ਹਨ ਇਹ ਸਰੀਰਾਂ ਨੂੰ ਲੈ ਕੇ ਬੈਠ ਜਾਂਦੇ ਹਨ। ਸੋ ਗੁਰੂ ਰੂਪ ਸਾਧ ਸੰਗਤ, ਇਹਨਾਂ ਦੇ ਪਰਿਵਾਰ ਜਿਹੜਾ ਕਿ ਪਿੱਛੇ ਚੜ੍ਹਦੀ ਕਲਾ, ਸੁੱਖ ਸ਼ਾਂਤੀ, ਕਾਕਾ ਜਸਕਰਨ ਸਿੰਘ, ਬਲਕਰਨ ਸਿੰਘ ਜੋ ਹਰੇਕ ਸਾਂਝ ਦੇ ਵਿੱਚ ਸਾਂਝ ਰੱਖਦੇ ਹਨ ਅਤੇ ਇਹਨਾਂ ਦੇ ਪੋਤਰੇ ਕਾਕਾ ਜਸਮਨਪ੍ਰੀਤ ਸਿੰਘ, ਕਾਕਾ ਗੁਰਮਨਪ੍ਰੀਤ ਸਿੰਘ ਅਤੇ ਪੋਤਰੀ ਬੀਬੀ ਸੁਖਮਨਪ੍ਰੀਤ ਕੌਰ। ਗੁਰੂ ਮਹਾਰਾਜ ਕਿਰਪਾ ਦਾ ਹੱਥ ਰੱਖਣ, ਸੁੱਖ ਸ਼ਾਂਤੀ ਅੱਗੇ ਪਰਿਵਾਰ ਤੇ ਚੜ੍ਹਦੀ ਕਲਾ ਵਰਤਾਉਣ। ਬਾਬਾ ਬੁੱਘਰ ਸਿੰਘ ਮਾਨ ਅਤੇ ਬਾਬਾ ਮੇਜਰ ਸਿੰਘ ਮਾਨ ਇਸ ਪਰਿਵਾਰ ਵੱਲੋਂ ਸਤਿਗੁਰੂ ਜੀ ਦੀ ਹਰੇਕ ਸੇਵਾ ਦੇ ਵਿੱਚ ਹਿੱਸੇ ਪਹੁੰਚਦੇ ਹਨ। ਬੇਸ਼ੱਕ ਨਗਰ ਦੇ ਗੁਰਦੁਆਰਾ ਸਾਹਿਬ ਹਨ ਜਾਂ ਫਿਰ ਸਟੇਸ਼ਨ ਤੇ ਗੁਰਦੁਆਰਾ ਸਾਹਿਬ ਹਨ। ਪਿਛਲੀ ਵਾਰੀ ਜਦੋਂ ਮਾਤਾ ਜੀ ਗਏ ਸਨ, ਅਕਾਲ ਚਲਾਣਾ ਕੀਤਾ, ਉਸ ਸਮੇਂ ਇੱਥੇ ਭੋਗ ਪਾਏ ਸਨ। ਉਦੋਂ ਸੰਗਤਾਂ ਨੂੰ ਬੇਨਤੀ ਕੀਤੀ ਗਈ ਸੀ ਕਿ ਜੋ ਜਗ੍ਹਾ ਗੁਰਦੁਆਰਾ ਸਾਹਿਬ ਜੀ ਦੇ ਨਾਲ ਹੈ, ਉਹਦੀਆਂ ਸਲਾਹਾਂ ਚੱਲਦੀਆਂ ਸਨ, ਉਹ ਜਗ੍ਹਾ ਪਰਿਵਾਰ, ਉਹ ਜਗ੍ਹਾ ਲਈ ਗਈ ਹੈ, ਉਹ ਜਗ੍ਹਾ ਸੰਗਤ ਵੱਲੋਂ ਲਈ ਗਈ ਹੈ ਸੰਯੋਗ ਵਾਸਤੇ ਨਗਰ ਚੋਂ ਜਾਂ ਭਾਈ ਢਾਣੀਆਂ ਦੇ ਵਿੱਚੋਂ, ਕਿਉਂਕਿ ਆਪਾਂ ਹੀ ਇਸ ਸੇਵਾ ਨੂੰ ਸੰਪੂਰਨਤਾ ਕਰਨੀ ਹੁੰਦੀ ਹੈ, ਚੜ੍ਹਦੀ ਕਲਾ ਆਪਾਂ ਹੀ ਕਰਨੀ ਹੁੰਦੀ ਹੈ। ਤੇ ਉਸ ਦਾ ਜਿਹੜਾ ਬੋਲਬਾਲਾ ਜਾਣੀ ਕਿ ਬਾਬਾ ਜੀ, ਬਾਬਾ ਜੋਗਿੰਦਰ ਸਿੰਘ ਜੀ ਜਿਹੜੇ ਹੈੱਡ ਗ੍ਰੰਥੀ ਸਨ, ਉਹ ਵੀ ਦੱਸਿਆ ਕਰਦੇ ਸਨ ਕਿ ਬਾਬਾ ਬੁੱਘਰ ਸਿੰਘ ਜੀ ਹਰੇਕ ਸੇਵਾ ਦੇ ਵਿੱਚ ਅੱਗੇ ਹੋ ਕੇ ਤੇ ਗੁਰਦੁਆਰਾ ਸਾਹਿਬ ਜਿਹੜਾ ਉੱਥੇ ਤਿਆਰ ਕੀਤਾ ਹੈ, ਉਸ ਦੇ ਵਿੱਚ ਮਹਾਨ ਸੇਵਾ ਇੱਕ ਤਾਂ ਹੁੰਦੀ ਹੈ ਕਿ ਆਪਾਂ ਸੇਵਾ ਜਾ ਕੇ ਉੱਥੇ 4 ਰੁਪਈਏ ਪਾ ਆਂਦੇ ਤੇ ਆ ਗਏ, ਤੇ ਇਹਨਾਂ ਨੇ ਹਰੇਕ ਸੇਵਾ ਦੇ ਵਿੱਚ ਅੱਗੇ ਹੋ ਕੇ ਸੇਵਾ ਕੀਤੀ ਹੈ, ਨਾਲ ਲੱਗ ਕੇ, ਯਾਨੀ ਕਿ ਆਪਾਂ ਹੀ ਇਹ ਸੇਵਾ ਸੰਪੂਰਨ ਕਰਨੀ ਹੁੰਦੀ ਹੈ। ਸਾਰੇ ਹੀ ਨਗਰ ਨੂੰ, ਸਾਰੇ ਹੀ ਢਾਣੀਆਂ ਵਾਲਿਆਂ ਨੂੰ, ਵੀਰਾਂ ਨੂੰ ਬੇਨਤੀ ਹੈ ਕਿ ਜੋ ਵੀ ਮਾਇਆ ਦਾ ਪ੍ਰਬੰਧ ਕਰਨਾ ਹੈ, ਉੱਥੇ ਲੰਗਰ ਦੀ ਸੇਵਾ ਹੈ ਜਾਂ ਕੋਈ ਦਰਬਾਰ ਸਾਹਿਬ ਦੀ ਜਿਵੇਂ ਵੀ ਸੰਗਤ ਦੀ ਵਿਚਾਰ ਬਣੇ, ਉਹ ਭਾਈ ਇਹ ਪਰਿਵਾਰ ਉਹਨਾਂ ਦੇ ਨਾਲ ਸਾਂਝੀ ਹੈ। ਅਤੇ ਅੱਜ ਗੁਰਦੁਆਰਾ ਸਾਹਿਬ 5100 ਰੁਪਈਆ ਆਪਣੇ ਸਿੰਘ ਸਭਾ ਗੁਰਦੁਆਰਾ ਸਾਹਿਬ ਪਰਿਵਾਰ ਵੱਲੋਂ ਹਾਜ਼ਰੀਆਂ ਭਰੀਆਂ ਗਈਆਂ ਹਨ। 3100 ਰੁਪਈਆ, 31,000 ਰੁਪਈਆ ਸਟੇਸ਼ਨ ਵਾਲੇ ਗੁਰਦੁਆਰਾ ਸਾਹਿਬ ਸੇਵਾ ਦੇ ਵਿੱਚ ਹਾਜ਼ਰੀਆਂ ਹਨ। 2100 ਰੁਪਈਆ ਗਊਸ਼ਾਲਾ ਸੇਵਾ ਦੇ ਵਿੱਚ ਹਾਜ਼ਰੀਆਂ ਅਤੇ 2100 ਰੁਪਈਆ ਬਾਬਾ ਹਨੂਮਾਨ ਜੀਆਂ ਦੇ ਮੰਦਰ ਆਪਣੇ ਪਿੰਡ ਢਾਬਾਂ ਤੇ 2100 ਰੁਪਈਆ ਬਾਬਾ ਹਨੂਮਾਨ ਜੀਆਂ ਦੇ ਮੰਦਰ ਸਟੇਸ਼ਨ ਵਾਲੇ ਜੋ ਆਪਣੇ ਹੈਡ ਤੇ ਬਾਬਾ ਜੀਆਂ ਦੇ ਮੰਦਰ ਹਨ, ਉੱਥੇ ਸੇਵਾ ਦੇ ਵਿੱਚ ਹਾਜ਼ਰੀਆਂ ਭਰੀਆਂ ਗਈਆਂ। ਜਿੱਥੇ ਭਾਈ ਆਪਾਂ ਸਾਰੇ ਹਾਜ਼ਰੀਆਂ ਭਰ ਰਹੇ ਹਾਂ, ਉੱਥੇ ਆਪਣੇ ਕੋਲੇ ਭਾਈ ਹਰਦੀਪ ਸਿੰਘ ਸ਼ਾਹ ਪੀਣੀ, ਇਹਨਾਂ ਨੂੰ ਬੇਨਤੀ ਹੈ ਕਿ ਐਮਐਲਏ ਸਾਹਿਬ ਤੋਂ ਪਹਿਲਾਂ ਹਾਜ਼ਰੀ ਲਵਾ ਗਏ ਹਨ ਤੇ ਇਹ ਦੋ ਸ਼ਬਦ ਹਾਜ਼ਰੀਆਂ ਭਰਨਗੇ। ਉਸ ਤੋਂ ਉਪਰੰਤ ਭਾਈ ਫੇਰ ਸੰਗਤ ਨੇ ਸਾਰੀ ਨੇ ਉੱਠਣਾ ਹੈ, ਪ੍ਰਸ਼ਾਦ ਲੈਣਾ ਹੈ ਅਤੇ ਪ੍ਰਸ਼ਾਦ ਲੈ ਕੇ ਲੰਗਰ ਪ੍ਰਸ਼ਾਦਾ ਛਕ ਕੇ ਜਾਣਾ ਹੈ। ਜੋ ਕਿ ਵੀ ਇੱਥੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨਾ ਹੈ, ਢਾਣੀ ਦੂਰ ਹੈ, ਇੱਥੇ ਹੀ ਪਰਿਵਾਰ ਸਾਰਾ ਬੈਠਾ ਹੈ, ਬੱਚੇ ਬੈਠੇ ਹਨ, ਇੱਥੇ ਹੀ ਪਰਿਵਾਰ ਦੇ ਨਾਲ, ਭੈਣਾਂ ਦੇ ਨਾਲ, ਬੱਚਿਆਂ ਦੇ ਨਾਲ ਦੁੱਖ ਸਾਂਝੇ ਕਰਨੇ ਹਨ। ਆਓ ਜੀ, ਹਾਜ਼ਰੀਆਂ ਭਰੀਏ।
ਦਸਾਂ ਗੁਰੂਆਂ ਦੀ ਜੋਤ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਵਿੱਤਰ ਗੋਦ ਵਿੱਚ ਬੈਠੀ ਗੁਰੂ ਰੂਪ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਦੁੱਖ ਦੀ ਘੜੀ ਦੇ ਵਿੱਚ ਸਾਡੇ ਪੂਜਨੀਯ ਅੰਕਲ ਜੀ ਸਵਰਗੀ ਸਰਦਾਰ ਜਗਤਾਰ ਸਿੰਘ ਜੀ ਦੀ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਣ ਵਾਸਤੇ ਪਹੁੰਚੇ ਹਾਂ। ਬੜੇ ਹੀ ਸੱਜਣ ਆਦਮੀ ਸਨ, ਸਮਾਜ ਸੇਵਕ ਸਨ, ਚੰਗੀ ਰਾਏ ਦੇਣ ਵਾਲੇ ਸਨ। ਬਾਈ ਜਸਕਰਨ ਸਿੰਘ ਜੀ ਤੇ ਬਾਈ ਬਲਕਰਨ ਸਿੰਘ ਜੀ, 2008 ਤੋਂ ਅਸੀਂ ਬੜੇ ਹੀ ਅੱਛੇ ਦੋਸਤ ਔਰ ਭਰਾਵਾਂ ਵਾਂਗੂ ਰਹਿੰਦੇ ਆ। ਇਸ ਕਾਰਨ ਜਦੋਂ ਵੀ ਮੈਂ ਪਿੰਡ ਢਾਬਾਂ ਆਵਾਂ ਜਾਂ ਸਟੇਸ਼ਨ ਤੇ ਆਵਾਂ, ਤਾਂ ਮੈਂ ਢਾਣੀ ਜਾ ਕੇ ਜ਼ਰੂਰ ਅੰਕਲ ਜੀ ਦਾ ਆਸ਼ੀਰਵਾਦ ਲੈ ਕੇ ਆਉਂਦਾ। ਦੋਨੇ ਭਰਾਵਾਂ ਨਾਲ ਅਸੀਂ ਗੱਲਾਂ ਬਾਤਾਂ ਕਰਦੇ, ਤਾਂ ਉਦੋਂ ਇਹਨਾਂ ਨੇ ਜੋ ਵੀ ਗੱਲਾਂ ਕਰਨੀਆਂ, ਬੜੀਆਂ ਅੱਛੀ ਰਾਏ ਦੇਣੀ ਵੀ ਸਮਾਜ ਸੇਵਾ ਕਰੋ ਬਈ, ਕਿਸੇ ਦਾ ਮਨ ਨਾ ਦੁਖਾਓ, ਮਾਂ ਪਿਓ ਦੀ ਸੇਵਾ ਕਰੋ। ਤਾਂ ਬੜੇ ਸੱਜਣ ਪੁਰਸ਼ ਸਨ। ਇਹਨਾਂ ਦੇ ਜਾਣ ਨਾਲ ਸਿਰਫ ਪਰਿਵਾਰ ਨੂੰ ਹੀ ਨਹੀਂ, ਪਿੰਡ ਨੂੰ ਹੀ ਨਹੀਂ, ਬਲਕਿ ਇਲਾਕੇ ਨੂੰ ਵੀ ਬੜਾ ਵੱਡਾ ਘਾਟਾ ਲੱਗਿਆ ਔਰ ਖਾਸ ਕਰਕੇ ਸਾਨੂੰ ਇਹਨਾਂ ਨੇ ਬੜਾ ਪਿਆਰ ਦਿੱਤਾ, ਬੜਾ ਆਸ਼ੀਰਵਾਦ ਦਿੱਤਾ। ਇਹਨਾਂ ਦੇ ਜਾਣ ਦਾ ਬਹੁਤ ਦੁੱਖ ਪ੍ਰਗਟ ਕਰਦੇ ਹਾਂ ਔਰ ਗੁਰੂ ਮਹਾਰਾਜ ਮੂਹਰੇ ਇਹੀ ਬੇਨਤੀ ਕਰਦੇ ਹਾਂ ਕਿ ਸਵਰਗੀ ਸਰਦਾਰ ਜਗਤਾਰ ਸਿੰਘ ਜੀ ਦੀ ਆਤਮਾ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ ਤੇ ਪਿੱਛੇ ਪੂਰੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਾਬਾ ਬੁੱਗਰ ਸਿੰਘ ਮਾਨ ਅਤੇ ਬਾਬਾ ਮੇਜਰ ਸਿੰਘ ਮਾਨ, ਇਹਨਾਂ ਦੋਹਾਂ ਪਰਿਵਾਰਾਂ ਵੱਲੋਂ ਜਗਤਾਰ ਸਿੰਘ ਦੀ ਯਾਦ ਦੇ ਵਿੱਚ ਜਿੰਨੀ ਮਾਇਆ ਬੋਲੀ ਗਈ ਹੈ, ਇਹ ਦੋਨੇ ਪਰਿਵਾਰਾਂ ਨੇ ਹੀ ਸਾਂਝ ਪਾਈ ਹੈ। ਯਾਨੀ ਪਰਿਵਾਰ ਦਾ ਆਪਸ ਵਿੱਚ ਦੀ ਮੇਲ ਮਿਲਾਪ, ਸਾਂਝ, ਚੜ੍ਹਦੀ ਕਲਾ ਕਿਰਪਾ ਰੱਖੇ, ਇਸੇ ਤਰ੍ਹਾਂ ਹੀ ਬਣਾਈ ਰੱਖੇ। ਅਤੇ ਬੇਨਤੀ ਹੈ ਕਿ ਇਸ ਮੌਕੇ ਤੇ ਭਾਈ ਚਾਹ ਪਾਣੀ ਪ੍ਰਸ਼ਾਦੇ ਦਾ ਲੰਗਰ ਤਿਆਰ ਹੈ, ਪ੍ਰਸ਼ਾਦ ਲਓ ਅਤੇ ਉਪਰੰਤ ਲੰਗਰ ਦੇ ਵਿੱਚ ਜਾ ਕੇ ਚਾਹ ਪਾਣੀ ਪ੍ਰਸ਼ਾਦਾ ਛਕਣ ਦੀ ਖੇਚਲਾ ਕਰਨੀ। ਦੁੱਖ ਸੁੱਖ ਜੋ ਵੀ ਪਰਿਵਾਰਾਂ ਨੇ ਕਰਨਾ, ਇੱਥੇ ਹੀ ਸਾਂਝਾ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।